ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਆਪਣੇ ਸਟਿਚਿੰਗ ਵਾਲੇ ਸੂਟ ਰੈਡੀ ਹੋਏ ਸੀਗੇ, ਬਾਕੀ ਚੱਲ ਰਿਹਾ ਹੈਗਾ ਕੁਛ ਕੁ। ਮੈਨੂੰ ਤਾਂ ਟਾਈਮ ਹੀ ਨਹੀਂ ਲੱਗਦਾ ਵੀਡੀਓ ਬਣਾਉਣ ਦਾ ਸਟਿਚਿੰਗ ਵਾਲੇ ਸੂਟਾਂ ਦੀ, ਵਰਕ ਵਾਲੇ ਸੂਟਾਂ ਦੀ। ਇੰਸਟਾਗ੍ਰਾਮ ਤੇ ਤਾਂ ਅਪਲੋਡ ਕਰ ਦਈਦੀ ਹੈਗੀ, ਬਟ YouTube ਤੇ ਆਪਾਂ ਸਿਰਫ ਜਸਟ ਸੂਟਾਂ ਦੀ, ਕਿਉਂਕਿ ਦੋ ਵੀਡੀਓ ਪਾ ਦਿੰਦੇ ਆ, ਉਹੀ ਬਹੁਤ ਹੋ ਜਾਂਦਾ ਹੈਗਾ ਬਣਾਉਣਾ, ਪਾਉਣਾ, ਅਪਲੋਡ ਕਰਨਾ ਹੋਰ। ਤੇ ਮੈਂ ਤੁਹਾਨੂੰ ਸੋਚਿਆ ਦਿਖਾ ਹੀ ਦੇਵਾਂ, ਮੈਂ ਫ੍ਰੀ ਬੈਠੀ ਸੀਗੀ ਹੁਣ ਇਸ ਟਾਈਮ। ਤੇ ਇਹ ਵਾਲਾ ਜਿਹੜਾ ਸੂਟ ਹੈਗਾ ਮੈਮ ਦਾ ਹੋਇਆ ਸੀਗਾ ਰੈਡੀ, ਗੁਰਮੀਤ ਮੈਮ ਦਾ, ਬਹੁਤ ਸੋਹਣਾ ਸੂਟ, ਸਿਲਕ ਪਸ਼ਮੀਨੇ ਦਾ ਸੂਟ ਰੈਡੀ ਹੋਇਆ ਸੀਗਾ, ਬਹੁਤ ਪਿਆਰਾ। ਇਹਦੇ ਤੇ ਸਾਰਾ ਜਰੀ ਨਾਲ ਵੀ ਆਪਾਂ ਨੇ ਡੋਰੀ ਨਾਲ ਵਰਕ ਕੀਤਾ ਹੈਗਾ, ਦੇਖੋ ਬਹੁਤ ਸੋਹਣਾ। ਹਜੇ ਨਾ ਜਿਹੜੇ ਫਲਾਰ ਨੇਗੇ ਕੰਮ ਰਹਿੰਦਾ ਹੈਗਾ, ਇਹ ਕਾਰੀਗਰ ਵੀ ਭੁੱਲ ਗਿਆ ਤੇ ਇਹ ਜਿਹੜੇ ਫਲਾਰ ਨੇ ਕੱਟੇ ਜਾਣਗੇ ਉੱਤੋਂ, ਐਵੇਂ ਬਣ ਜਾਣਗੇ ਇਹ। ਜਿੱਦਾਂ ਪਹਿਲਾਂ ਨਾ ਸਰ੍ਹਾਣੇ ਕੱਢਦੇ ਹੁੰਦੇ ਸੀਗੇ, ਪੁਰਾਣੀਆਂ ਨੂੰ ਤਾਂ ਭੈਣਾਂ ਨੂੰ ਪਤਾ ਹੋਊਗਾ ਹੈ ਨਾ, ਜਿਨ੍ਹਾਂ ਨੇ ਕੱਢੇ ਹੋਣਗੇ। ਇਹਨਾਂ ਦੇ ਉੱਤੇ ਐ ਕੱਟ ਲਗਾ ਕੇ ਬਹੁਤ ਸੋਹਣਾ ਸਲੀਨ ਦੇ ਫੁੱਲਾਂ ਵਾਂਗੂ ਐਵੇਂ ਹੋ ਜਾਣਗੇ ਇਹ। ਇਹ ਸਾਰੇ ਫਲਾਰ ਹਜੇ ਕੱਟੇ ਜਾਣਗੇ, ਕੰਮ ਰਹਿੰਦਾ ਇਹਦਾ ਥੋੜ੍ਹਾ ਜਿਹਾ ਕੁ। ਤੇ ਨਾਲ ਬਹੁਤ ਸੋਹਣਾ ਇਦਾਂ ਪੈਨਲ ਜਾ ਰਿਹਾ ਹੈਗਾ ਸਾਰੇ ਤੇ। ਇਹਦੇ ਨਾਲ ਆਪਾਂ ਨੇ ਫਿਨਿਸ਼ਿੰਗ ਦੇ ਲਈ ਮੈਂ ਜ਼ਿਆਦਾ ਹੌਚ ਪੌਚ ਜਾਂ ਕੁਛ ਨਹੀਂ ਕੀਤਾ ਹੈਗਾ, ਬਰੀਕ ਜਿਹੀ ਲੇਸ ਲਗਾ ਦਿੱਤੀ ਹੈਗੀ। ਆਪਾਂ ਨੇ ਲਾਈਨਿੰਗ ਲਗਵਾਈ ਹੈਗੀ ਇਹਦੇ ਤੇ, ਕਿਉਂਕਿ ਕੁਛ ਤਾਂ ਬਾਹਰ ਵੀ ਜਾਣਾ ਭੈਣ ਦਾ ਸੂਟ, ਠੰਡ ਵੀ ਹੁੰਦੀ ਹੈ, ਬਾਕੀ ਇਹ ਤੇ ਥੋੜ੍ਹਾ ਠੰਡਾ ਹੁੰਦਾ ਹੈ, ਸਿਲਕ ਪਸ਼ਮੀਨਾ ਹੁੰਦਾ ਹੈਗਾ ਜਿਹੜਾ। ਮੈਂ ਇਹਨਾਂ ਤੇ ਲਾਈਨਿੰਗ ਲਗਵਾਨੀ ਹੁੰਦੀ ਹੈਗੀ। ਬਹੁਤ ਸੋਹਣਾ ਹੈਗਾ। ਤੇ ਇਹ ਦੇਖੋ ਕਿੰਨਾ ਸੋਹਣਾ ਇਹਦਾ ਨੈਕ ਡਿਜ਼ਾਈਨ ਬਣਿਆ ਹੈਗਾ। ਫਰੰਟ ਤੇ ਕੁਛ ਕਰਨ ਦੀ ਨੀਡ ਹੈ ਨਹੀਂ ਸੀਗੀ ਤੇ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਬੈਕ ਦੇ ਉੱਤੇ, ਇਸ ਕਰਕੇ ਮੈਂ ਬੈਕ ਦੇ ਉੱਤੇ ਬਟਨ ਲਗਵਾਤਾ, ਕੀ ਹੋਲ ਲਗਵਾ ਕੇ, ਕਿਉਂਕਿ ਫਰੰਟ ਬਹੁਤ ਸੋਹਣਾ ਸੀਗਾ ਇਹਦਾ, ਕੁਛ ਕਰਨ ਦੀ ਨੀਡ ਹੀ ਨਹੀਂ ਸੀਗੀ। ਇਹਦੀ ਬਾਜੂ ਬਹੁਤ ਜ਼ਿਆਦਾ ਹੈਵੀ ਨੇਗੇ, ਜਿਹੜੀ ਇਹਦੀ ਬਾਜੂ ਨੇਗੇ ਉਹ ਬਹੁਤ ਜ਼ਿਆਦਾ ਸਲੀਵਸ ਹੈਵੀ ਨੇਗੇ ਇਹਦੀਆਂ, ਫੁੱਲ ਹੈਵੀ ਸਲੀਵਸ ਰਹਿਣਗੀਆਂ ਜੀ। ਬਹੁਤ ਸੋਹਣਾ ਸੂਟ ਹੈਗਾ। ਤੇ ਇਹਦੇ ਤੇ ਕਈ ਵਾਰ ਨਾ ਸਾਨੂੰ ਐਦਾਂ ਹੁੰਦਾ ਹੈਗਾ ਵੀ ਆਪਾਂ ਕੋਈ ਨਵੀਂ ਜਿਹੀ ਚੀਜ਼ ਬਣਾਈਏ, ਆਪਾਂ ਇਹਦੇ ਬੈਕ ਸਾਈਡ ਤੋਂ ਬਾਟਮ ਬਣਾ ਲੈਤੀ ਹੈਗੀ, ਕਿਉਂਕਿ ਰਿਵਰਸੀਬਲ ਹੈ, ਕਿਸੇ ਵੀ ਸਾਈਡ ਤੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਆਂਗੇ ਪਸ਼ਮੀਨੇ ਨੂੰ, ਕਿਸੇ ਵੀ ਸਾਈਡ ਤੋਂ। ਇਹਦਾ ਕੋਈ ਪੁੱਠ ਸਿੱਧ ਨਹੀਂ ਹੁੰਦਾ ਹੈਗਾ। ਜਿਹੜਾ ਇਹ ਵਾਲਾ ਸਾਈਡ ਸੀਗਾ, ਇਹ ਵਾਲੀ ਸਾਈਡ ਦੀ ਮੈਂ ਬਾਟਮ ਬਣਵਾ ਦਿੱਤੀ ਹੈਗੀ ਤੇ ਬਾਟਮ ਦੇ ਉੱਤੇ ਵੀ ਐਮਬੋਡਰੀ ਕਰਵਾਈ ਹੈਗੀ ਤੇ ਨਾਲ ਆਪਾਂ ਨੇ ਇਦਾਂ ਬਰੀਕ ਜਿਹੀ ਲੇਸ ਲਗਵਾਤੀ। ਬਹੁਤ ਸੋਹਣਾ, ਦੇਖੋ ਸੂਟ ਕਿੰਨਾ ਸੋਹਣਾ ਬਣਿਆਗਾ। ਇਹਦੇ ਨਾਲ ਦੁਪੱਟਾ ਰਹਿੰਦਾ, ਬਾਕੀ ਮੈਮ ਨੇ ਤਾਂ ਮੇਰੇ ਉੱਤੇ ਛੱਡ ਦਿੱਤਾ ਵੀ ਜਿੱਦਾਂ ਮਰਜ਼ੀ ਦਾ ਤੁਸੀਂ ਕਰਵਾ ਦਿਓ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦੇ ਨਾਲ ਦੁਪੱਟਾ ਕਿਹੜਾ ਸੋਹਣਾ ਲੱਗੂਗਾ, ਸਲਵਾਰ ਨਾਲ ਦਾ ਸਿੰਗਲ ਕਲਰ ਦਾ ਕਰਵਾ ਕੇ ਲੇਸ ਲਗਾਈਏ ਜਾਂ ਫਿਰ ਟੂ ਟੋਨ ਕਰਵਾ ਕੇ ਆਪਾਂ ਕਿੱਦਾਂ, ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਤੁਹਾਡੇ ਤੋਂ ਹੀ ਸਾਨੂੰ ਸਿੱਖਣ ਨੂੰ ਮਿਲਦਾ ਹੈਗਾ, ਹੈ ਨਾ ਜੀ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ, ਦੇਖੋ ਮੈਮ ਦਾ ਬਹੁਤ ਪਿਆਰਾ ਸੂਟ, ਮੈਨੂੰ ਖੁਦ ਨੂੰ ਬਹੁਤ ਸੋਹਣਾ ਲੱਗਿਆਗਾ। ਸਿੰਪਲ ਸੋਬਰ ਵੀ ਹੈ ਤੇ ਸੋਹਣਾ ਵੀ ਹੈਗਾ, ਬਹੁਤ ਸੋਹਣਾ ਸੂਟ ਹੈ। ਸਿਲਕ ਪਸ਼ਮੀਨੇ ਤੇ ਵੀ ਇਹ ਵਰਕ ਕਰਵਾ ਸਕਦੇ ਹੋ ਤੁਸੀਂ, ਕਿਸੇ ਵੀ ਸਟੱਫ ਦੇ ਉੱਤੇ ਕਰਵਾ ਸਕਦੇ ਹੋ, ਹਰੇਕ ਸਟੱਫ ਦੇ ਉੱਤੇ ਹੀ ਸੋਹਣਾ ਲੱਗੂਗਾ ਇਹ ਵਾਲਾ ਵਰਕ। ਬਹੁਤ ਸੋਹਣਾ ਵਰਕ ਹੈਗਾ ਇਹ।
ਬਹੁਤ ਪਿਆਰਾ। ਤੇ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਸਟੱਫ ਦੇ ਉੱਤੇ। ਕੋਈ ਜ਼ਰੂਰੀ ਨਹੀਂ ਵੀ ਸਿਲਕ ਪਸ਼ਮੀਨੇ ਤੇ ਬਣਵਾਉਣਾ ਹੈਗਾ। ਤੁਸੀਂ ਨੇ ਸਿਲਕ ਪਸ਼ਮੀਨੇ ਤੇ ਕਰਵਾਉਣਾ, ਉਹ ਤੇ ਕਰਵਾ ਲਿਓ। ਕਲਰ ਸਾਡੇ ਤੋਂ ਲੈ ਲਿਓ, ਕਲਰ ਜਿਹੜਾ ਸ਼ੇਡ ਜਿਹਾ ਹੁੰਦਾ ਹੈਗਾ। ਤੇ ਤੁਸੀਂ ਕਰੇਪ ਵਗੈਰਾ ਜਾਂ ਕਿਸੇ ਹੋਰ ਨਵੇਂ ਬਹੁਤ ਜ਼ਿਆਦਾ ਫੈਬਰਿਕ ਆਏ ਹੋਏ ਨੇ, ਉਹਨਾਂ ਤੇ ਕਰਵਾਉਣਾ ਤਾਂ ਉਹਨਾਂ ਤੇ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ ਮੈਮ ਦਾ, ਹਜੇ ਦੁਪੱਟਾ ਰਹਿੰਦਾ ਹੈਗਾ, ਉਹਨਾਂ ਦਾ ਆਰਡਰ ਚੱਲ ਰਿਹਾ ਹੈਗਾ ਨਾ, ਇਸ ਕਰਕੇ ਆਪਾਂ ਇੱਕ ਸੂਟ ਇਹ ਜਿਹੜਾ ਮੈਂ ਵੇਅਰ ਕੀਤਾ ਹੋਇਆ ਹੈਗਾ, ਇਹਦੇ ਨਾਲ ਦੇ ਸੂਟ ਤਾਂ ਪਤਾ ਨਹੀਂ ਅਸੀਂ ਅਣਗਿਣਤ ਸੇਲ ਵੈਸੇ ਕਰ ਚੁੱਕੇ ਹਾਂ ਬਿਨਾਂ ਸਟਿਚਿੰਗ ਤੋਂ, ਤੇ ਅਣਗਿਣਤੀ ਅਸੀਂ ਸਟਿਚਿੰਗ ਕਰ ਰਹੇ। ਟੇਲਰ ਵੀ ਕਹਿਣ ਲੱਗ ਗਿਆ ਜੀ ਵੀ ਇੰਨੇ ਸੂਟ ਆਪਾਂ ਨੇ ਸਟਿਚ ਕਰਤੇ ਨਾ ਇਹਦੇ ਨਾਲ ਦੇ ਜਿੰਨੇ ਵੀ ਕਹਿ ਦੋ। ਇਹ ਵੀ ਬਾਹਰ ਦਾ ਆਰਡਰ ਇਹਨਾਂ ਦੇ, ਸਾਰੇ ਇਕੱਠੇ ਸੂਟ ਦਿਖਾਵਾਂਗੇ ਪਰ ਆਪਾਂ ਹਜੇ। ਤੇ ਬਹੁਤ ਸੋਹਣੀ ਆਪਾਂ ਨੇ ਲੇਸ ਅਟੈਚ ਕਰਕੇ, ਬਹੁਤ ਪਿਆਰੀ ਜੀ। ਤੇ ਇਹਦਾ ਨੈਕ ਦੇ ਉੱਤੇ ਡਿਟੇਲ ਦਿੱਤੀ ਹੈ, ਬਟਨਸ ਵਗੈਰਾ ਹਜੇ ਲਗਾਵਾਂਗੇ। ਇਹਨਾਂ ਦਾ ਪੈਂਟ ਪਲਾਜ਼ੋ ਬਣੇਗਾ, ਪਲਾਜ਼ੋ ਰੈਡੀ ਕੀਤਾ ਸੀਗਾ ਆਪਾਂ ਨੇ। ਇਹ ਵੀ ਬਾਹਰ ਜਾਣੇ ਨੇ ਸੂਟ ਇਹਨਾਂ ਦੇ। ਬਾਕੀ ਹਜੇ ਦੁਪੱਟੇ ਵਗੈਰਾ ਰੈਡੀ ਹੋਣਗੇ ਤੇ ਆਪਾਂ ਪਾਕਟ ਵਗੈਰਾ ਲਗਾਉਂਦੇ ਆਂਗੇ ਜ਼ਰੂਰ ਪਲਾਜ਼ੋ ਦੇ ਉੱਤੇ। ਬਹੁਤ ਸੋਹਣਾ ਜਿਹੜਾ ਹੈਗਾ ਰੈਡੀ ਹੋਏਗਾ। ਤੇ ਜਿਹੜਾ ਆਪਣਾ ਪਲਾਜ਼ੋ ਹੈਗਾ ਸਿੰਪਲ ਹੀ ਬਣਵਾਇਆ ਹੈਗਾ। ਤੇ ਇਹਨਾਂ ਦੇ ਸੂਟ ਕਾਫੀ ਜਿਹੜੇ ਹੈਗੇ ਨੇਗੇ ਰੈਡੀ ਹੋਣਗੇ। ਤੇ ਇੱਕ ਸੂਟ ਇਹ ਵੀ ਰੈਡੀ ਹੋਇਆ ਸੀ, ਇਹਦੇ ਨਾਲ ਦੀ ਜਿਹੜੀ ਪਲਾਜ਼ੋ ਹੈ, ਪਲਾਜ਼ੋ ਤੇ ਐਮਬੋਡਰੀ ਹੋਣਗੀ। ਇਹ ਮੈਂ ਬਾਅਦ ਚ ਹੀ ਦਿਖਾਉਂਗੀ ਤੁਹਾਨੂੰ ਖੋਲ ਕੇ ਪੂਰਾ ਪ੍ਰੋਪਰ। ਇਹਨਾਂ ਦੇ ਸੂਟ ਜਿੰਨੇ ਵੀ ਰੈਡੀ ਹੋਣਗੇ, ਸਾਰੇ ਦੇ ਸਾਰੇ ਸੂਟ ਆਪਾਂ 7-8 ਸੂਟ ਹੈਗੇ ਨੇ ਜਿਹੜੇ, ਸਾਰੇ ਨਾਲ ਦੀ ਨਾਲ ਹੀ ਦਿਖਾਵਾਂਗੇ। ਤੇ ਇੱਕ ਸੂਟ ਇਹ ਮੇਰਾ ਆਪਣਾ ਰੈਡੀ ਹੋਇਆ ਸੀਗਾ, ਇਹ ਜਿਹੜੇ ਆਪਾਂ ਕੱਟ ਪੀਸ ਪਾਏ ਸੀਗੇ। ਦੇਖੋ ਜੀ, ਸੂਟ ਇਹ ਨਹੀਂ ਹੁੰਦਾ ਵੀ ਇਹਦੀ ਕਾਸਟ ਕਿੰਨੀ ਹੈ, ਬਾਕੀ ਬਣਾਉਣ ਵਾਲੇ ਤੇ ਨਿਰਭਰ ਕਰਦਾ। ਬਾਕੀ ਬੁਟੀਕਸ ਸੂਟਾਂ ਦਾ ਇਹੀ ਫਾਇਦਾ ਹੁੰਦਾ ਕਿ ਆਪਾਂ ਉਹਨੂੰ ਕੁਝ ਬਣਾ ਸਕੀਏ, ਹੈ ਨਾ, ਕੋਈ ਅੱਛੀ ਚੀਜ਼ ਬਣਾ ਸਕੀਏ। ਐਦਾਂ ਤਾਂ ਆਪਾਂ ਸ਼ਾਪ ਤੋਂ ਵੀ ਖਰੀਦ ਲੈਂਦੇ ਹੈਗੇ, ਆਪਣੇ ਹਰ ਇੱਕ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਦੁਕਾਨਾਂ ਨੇਗੀਆਂ, ਬਹੁਤ ਜ਼ਿਆਦਾ ਕੱਪੜਾ ਮਿਲਦਾ, ਹਰ ਤਰ੍ਹਾਂ ਦਾ ਕੱਪੜਾ ਮਿਲਦਾ। ਬਟ ਉਹਨੂੰ ਕਿਵੇਂ ਬਣਾਉਣਾ ਹੈਗਾ, ਕੀ ਡਿਟੇਲਿੰਗ ਦੇਣੀ ਹੈ। ਬੁਟੀਕ ਦਾ ਸੂਟ ਕਹਿੰਦੇ ਨੇ ਜੀ ਕੋਸਟਲੀ ਹੁੰਦਾ, ਥੋੜਾ ਕੋਸਟਲੀ। ਆਪਾਂ ਨੂੰ ਹਰ ਇੱਕ ਚੀਜ਼ ਤੇ ਧਿਆਨ ਦੇਣਾ ਪੈਂਦਾ ਵੀ ਇਹ ਤੇ ਆਪਾਂ ਕੀ ਕਰਵਾ ਸਕਦੇ ਹਾਂਗੇ। ਆਮ ਨਾਰਮਲ ਹੁਣ ਇਹ ਕੱਟ ਪੀਸਾਂ ਦੇ ਵਿੱਚੋਂ ਸੂਟ ਸੀਗਾ ਤੇ ਇਸ ਮੈਂ ਕੱਟ ਪੀਸ ਵਿੱਚ ਪਾਏ ਵੀ ਨੇਗੇ, ਤੇ ਇਹ ਕੱਟ ਪੀਸ ਕਿਤੇ ਰਹਿ ਗਿਆ ਸੀਗਾ ਇੱਕ ਸੇਲ ਹੋਣ ਵੱਲੋਂ, ਫਿਰ ਮੈਂ ਆਪਣਾ ਸੂਟ ਰੈਡੀ ਕਰਵਾ ਲਿਆ। ਸਿੰਪਲ ਸੂਟ ਹੈਗਾ, ਕੋਈ ਐਵੇਂ ਨਹੀਂ ਹੈਗਾ ਵੀ ਕੋਈ ਮੈਂ ਐਕਸਟਰਾ ਹੀ ਕੋਈ ਚੀਜ਼ ਇਹਦੇ ਉੱਤੇ ਐਡ ਕਰਵਾਤੀ। ਬਾਕੀ ਮੈਂ ਵੇਅਰ ਕਰਕੇ ਦਿਖਾਉਂਗੀ ਤੁਹਾਨੂੰ, ਹਜੇ ਦੁਪੱਟਾ ਦੁਪੱਟਾ ਹੋਇਆ ਨਹੀਂ ਨਾ ਇਹਦਾ ਰੈਡੀ, ਇਸ ਕਰਕੇ ਮੈਂ ਅੱਜ ਦਿਖਾ ਦਿੰਦੀ ਹੈਗੀ। ਇਹ ਤੇ ਆਪਾਂ ਨਾ ਸਿੰਪਲ ਹੀ ਸੂਟ ਬਣਾਇਆ ਹੈਗਾ, ਇਹ ਤੇ ਕੋਈ ਲਾਈਨਿੰਗ ਨਹੀਂ ਲਗਾਈ ਹੈਗੀ ਆਪਾਂ ਨੇ, ਕਿਉਂਕਿ ਲਾਈਨਿੰਗ ਦੀ ਨੀਡ ਹੀ ਨਹੀਂ ਸੀ ਜ਼ਿਆਦਾ। ਜੇ ਬਾਹਰ ਬੂਰ ਜਾਂਦੇ ਨੇ ਤਾਂ ਲਾਈਨਿੰਗ ਜ਼ਰੂਰ ਲਗਵਾ ਕੇ ਦਿੰਦੇ ਹੈਗੇ ਅਸੀਂ। ਤੇ ਇਹਦੇ ਵਿੱਚ ਨਾ ਮੈਂ ਇਨਸਰਟਿੰਗ ਲੇਸ ਪਵਾ ਲਈ, ਇੱਦਾਂ ਕਲੀਆਂ ਵਾਂਗੂ ਇਨਸਰਟਿੰਗ ਲੇਸ ਪਵਾ ਲਈ ਦੋਨੋਂ ਸਾਈਡ, ਬੈਕ ਤੇ ਵੀ ਪਵਾਈ ਹੈ ਮੈਂ, ਫਰੰਟ ਤੇ ਵੀ ਪਵਾ ਦਿੱਤੀ ਹੈ। ਮੈਂ ਟੇਲਰ ਨੂੰ ਕਿਹਾ ਵੀ ਇੱਦਾਂ ਤੁਸੀਂ ਇੱਦਾਂ ਕਰਿਓ, ਇਹ ਤੇ ਇਨਸਰਟਿੰਗ ਲੇਸ ਪਾ ਦਿਓ, ਤੇ ਸਾਈਡ ਤੇ ਇਹਦਾ ਸਕਿਨ ਕਲਰ ਦੀ ਸਿੰਪਲ ਆਪਾਂ ਨੇ ਪਾਈਪਿੰਗ ਵਾਂਗੂ ਲੇਸ ਕਢਵਾ ਦਿੱਤੀ ਹੈਗੀ। ਤੇ ਨੈਕ ਦੇ ਉੱਤੇ ਮੈਂ ਹਲਕਾ ਫੁਲਕਾ ਜਿਹਾ ਇਦਾਂ ਹੀ ਬਣਵਾਇਆ ਸੀਗਾ, ਮੈਨੂੰ ਜ਼ਿਆਦਾ ਪਸੰਦ ਪੱਟੀ ਵਾਲੇ ਨੈਕ ਹੁੰਦੇ ਨੇਗੇ, ਮੈਂ ਜ਼ਿਆਦਾ ਇਹ ਚੀਜ਼ ਬਣਵਾਨੀ ਹੁੰਦੀ ਹੈਗੀ। ਤੇ ਬਾਕੀ ਮੈਂ ਨਾ ਸੈਂਟਰ ਪੈਨਲ ਮੈਂ ਜ਼ਰੂਰ, ਜਾਂ ਤਾਂ ਮੈਂ ਕਲੀਆਂ ਪਵਾਉਣੀ ਹੁੰਦੀ ਆ ਆਪਦੀ ਸ਼ਰਟ, ਜਾਂ ਮੈਂ ਲੇਸ ਲਗਵਾ ਲੈਣੀ ਹੁੰਦੀ ਹੈਗੀ। ਮੈਂ ਤਾਂ ਹੈਲਦੀ ਆ, ਇਸ ਕਰਕੇ ਮੈਨੂੰ ਇਹ ਹੁੰਦਾ ਹੈਗਾ ਵੀ ਇਹਦੇ ਨਾਲ ਥੋੜਾ ਜਿਹਾ ਆਪਣਾ ਜਿਹੜਾ ਬਾਡੀ ਦਾ ਹੁੰਦਾ ਨਾ ਸਟਰਕਚਰ ਚੇਂਜ ਹੋ ਜਾਂਦਾ ਹੈਗਾ, ਉਹਦੇ 'ਚ ਆਪਾਂ ਥੋੜ੍ਹੇ ਪਤਲੇ ਦਿਖਣ ਲੱਗ ਜਾਂਦੇ ਹੈਗੇ। ਕੋਈ ਵੀ ਚੀਜ਼ ਹੈਗੀ, ਜੇ ਕੋਈ ਹੈਲਦੀ ਹੈ ਤਾਂ ਉਹਦੇ 'ਚ ਨਾ ਐਦਾਂ ਲੇਸ ਇਨਸਰਟ ਕਰਵਾ ਲਿਆ ਕਰੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਉੱਤੋਂ ਦੀ ਧਰ ਕੇ, ਜਾਂ ਫਿਰ ਕਲੀਆਂ ਵਾਲੀ ਸ਼ਰਟ ਬਣਵਾ ਲਿਆ ਕਰੋ। ਵਰਕ ਵੀ ਆਪਾਂ ਐਦਾਂ ਹੀ ਹੁੰਦਾ ਜੀ, ਹਰ ਇੱਕ ਚੀਜ਼ ਦਾ ਹੁੰਦਾ ਹੈਗਾ। ਜਿਵੇਂ ਕਿਸੇ ਦੇ ਇੱਥੋਂ ਹੈਵੀ ਹੁੰਦੇ ਨੇਗੇ, ਹੈ ਨਾ, ਮੋਢਿਆਂ ਤੋਂ ਉੱਤੋਂ ਭਾਰੀ ਹੁੰਦੇ ਨੇ, ਤਾਂ ਜ਼ਿਆਦਾ ਹੈਵੀ ਵਰਕ ਬਾਂਹ 'ਤੇ ਨਾ ਕਰਵਾ ਕੇ ਨੀਚੇ ਘੇਰੇ ਦੇ ਉੱਤੇ ਇੱਥੇ ਬਾਰਡਰ 'ਤੇ, ਤਾਂ ਆਪਣਾ ਜਿਹੜਾ ਧਿਆਨ ਹੁੰਦਾ ਹੈਗਾ ਦੇਖਣ ਵਾਲੇ ਦਾ ਇੱਧਰ ਨੂੰ ਹੋ ਜਾਂਦਾ ਹੈਗਾ। ਆਪਾਂ ਇੱਦਾਂ ਦੀਆਂ ਕੁਛ ਚੀਜ਼ਾਂ ਐਵੇਂ ਕਰਵਾ ਕੇ ਖੁਸ਼ ਹੁੰਦੇ ਹੈਗੇ। ਤੇ ਮੈਂ ਇਹ ਚੀਜ਼ਾਂ ਤਾਂ ਮੈਂ ਆਪਣੇ ਆਪ ਹੀ ਸੋਚ ਲੈਂਦੀ ਹੁੰਦੀ ਹਾਂ ਜਦੋਂ ਮੈਂ ਕਿਸੇ ਦਾ ਨਾਪ ਦੇਖਦੀ ਹਾਂ ਵੀ ਇਹਨਾਂ 'ਤੇ ਇਹ ਸੂਟ ਕਿੱਦਾਂ ਦਾ ਲੱਗਣਾ ਹੈਗਾ ਜਾਂ ਕਿਹੜਾ ਡਿਜ਼ਾਈਨ। ਮੈਂ ਸਾਰਾ ਕੁਝ ਸੋਚ ਕੇ ਤੇ ਸਿਲੈਕਟ ਕਰਕੇ, ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ। ਬਾਕੀ ਮੈਨੂੰ ਚਲੋ ਤੁਹਾਨੂੰ ਪਸੰਦ ਆਉਣਾ ਚਾਹੀਦਾ ਹੈ ਨਾ, ਮੇਰੇ ਸੋਚਣ ਨਾਲ ਕੁਛ ਨਹੀਂ। ਤੇ ਮੈਂ ਇਹਦੇ 'ਤੇ ਜਸਟ ਮੈਂ ਮੋਰੀ ਬਣਾ ਕੇ ਇੱਦਾਂ ਸਟ੍ਰੇਟ ਹੀ ਪਾਉਂਦੀ ਹਾਂ ਮੈਂ ਸਾਰੀਆਂ। ਮੈਂ ਹੈਵੀ ਸਲਵਾਰ ਨਹੀਂ ਪਾਉਂਦੀ ਹੈਗੀ, ਪਟਿਆਲਾ ਸਲਵਾਰ। ਮੈਂ ਹਲਕੀਆਂ ਤੇ ਲਾਈਟ ਵੇਟ ਸਟ੍ਰੇਟ ਸਲਵਾਰ ਬਣਾਉਂਦੀ ਹਾਂ। ਤੇ ਇਹਦੇ ਉੱਤੇ ਮੈਂ ਪਾਈਪਿੰਗ ਕਢਵਾ ਲਈ ਸ਼ਰਟ ਨਾਲ ਦੀ ਜਸਟ, ਤੇ ਇਹਦਾ ਦੁਪੱਟਾ ਵਗੈਰਾ ਰੈਡੀ ਕਰਵਾ ਕੇ ਆਪਾਂ ਵੇਅਰ ਕਰਕੇ ਦਿਖਾਵਾਂਗੇ ਤੁਹਾਨੂੰ ਸੂਟ ਇਹ ਵੀ। ਦੇਖੋ ਜੀ, ਸੂਟ ਉਹੀ ਗੱਲ ਹੈਗਾ ਵੀ ਟੇਲਰ ਹੋਇਆ, ਬੁਟੀਕਸ ਹੋਏ, ਉਹਨਾਂ ਦਾ ਕੰਮ ਹੁੰਦਾ ਸੂਟ ਦੇ ਵਿੱਚ ਜਾਨ ਪਾ ਦੇਣਾ, ਹੈ ਨਾ। ਤੇ ਉਹਨੂੰ ਕਿਵੇਂ ਬਣਾਉਣਾ ਹੈਗਾ, ਕਿਹੜੀ ਚੀਜ਼ ਕਿਵੇਂ ਸੋਹਣੀ ਲੱਗੂਗੀ, ਕਿਹੜੇ ਨਾਲ ਦੁਪੱਟਾ ਪਲੇਨ ਸੋਹਣਾ ਲੱਗੂਗਾ, ਕਿਹਦੇ ਨਾਲ ਲਾਈਨ ਮਤਲਬ ਟਾਈ ਡਾਈ ਸੋਹਣਾ ਲੱਗੂਗਾ, ਇਹ ਹਰ ਇੱਕ ਚੀਜ਼ ਆਪਾਂ ਨੇ ਬਰੀਕੀ ਨਾਲ ਦੇਖਣਾ ਹੁੰਦਾ। ਤਾਂ ਹੀ ਬੁਟੀਕ ਸੂਟ ਜਿਹੜੇ ਥੋੜ੍ਹੇ ਜਿਹੇ ਕੋਸਟਲੀ ਹੋ ਜਾਂਦੇ ਨੇ, ਬਟ ਫਿਰ ਵੀ ਆਪਣੇ ਪ੍ਰਾਈਸ ਬਹੁਤ ਜ਼ਿਆਦਾ ਜੈਨੂਅਨ ਹੁੰਦੇ ਹੈਗੇ। ਤੇ ਉਹਨਾਂ ਨੂੰ ਕਿਸ ਤਰ੍ਹਾਂ ਬਣਵਾਉਣਾ ਹੈਗਾ, ਇਸ 'ਚ ਇਕੱਲੀ ਇਕੱਲੀ ਚੀਜ਼ ਦੇ ਉੱਤੇ ਆਪਾਂ ਨੇ ਧਿਆਨ ਦੇਣਾ ਹੁੰਦਾ ਹੈਗਾ ਵੀ ਇਹ 'ਤੇ ਲਾਈਨਿੰਗ ਲੱਗੂਗੀ, ਨਹੀਂ ਲੱਗੂਗੀ, ਬਾਹਰ ਜਾਊਗਾ, ਇਹਦੇ 'ਤੇ ਲਾਈਨਿੰਗ ਸੋਹਣੀ ਲੱਗੂਗੀ, ਜਾਂ ਆਪਾਂ ਨੇ ਇਹ ਕਿਹੜੇ ਫੰਕਸ਼ਨ ਲਈ ਯੂਜ਼ ਕਰਨਾ ਹੈਗਾ, ਤਾਂ ਉਵੇਂ ਕਿਵੇਂ ਦਾ ਸਟੱਫ ਚਾਹੀਦਾ, ਕਿਵੇਂ ਦਾ ਦੁਪੱਟਾ ਲੱਗਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਧਿਆਨ ਨਾਲ ਰੱਖਣੀਆਂ ਪੈਂਦੀਆਂ ਨੇ। ਕਿ ਤੁਸੀਂ ਸਾਡੇ ਕੋਲ ਸਟੀਚਿੰਗ, ਐਮਬੋਡਰੀ, ਹਰ ਤਰ੍ਹਾਂ ਦਾ ਵਰਕਰ ਅਵੇਲੇਬਲ ਹੈਗੇ ਨੇ। ਤੁਸੀਂ ਸਟੀਚਿੰਗ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਸਟੀਚਿੰਗ। ਜੇ ਤੁਸੀਂ ਆਪਣੇ ਟੇਲਰ ਤੋਂ ਸਟੀਚਿੰਗ ਕਰਵਾਉਣਾ ਚਾਹੁੰਦੇ ਹੋਗੇ, ਕਈ ਵਾਰ ਆਪਾਂ ਨੂੰ ਕਿਸੇ ਦੂਜੇ ਦੀ ਪਸੰਦ ਨਹੀਂ ਆਉਂਦੀ ਉਹਦੀ, ਤਾਂ ਜ਼ਰੂਰ ਕਰਵਾਓ। ਤੁਸੀਂ ਆਈਡੀਆਜ਼ ਲੈਣਾ ਹੈਗਾ ਵੀ ਇਹਦੇ 'ਤੇ ਕਿਵੇਂ ਕਰਵਾਈਏ, ਤਾਂ ਤੁਸੀਂ ਆਈਡੀਆਜ਼ ਵੀ ਲੈ ਸਕਦੇ ਹੋ। ਮੈਨੂੰ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਇਕੱਲਾ ਸੂਟ ਲੈ ਰਹੇ ਹੋ ਜੀ, ਸਟੀਚਿੰਗ ਦਾ ਤਾਂ ਮੈਂ ਨਹੀਂ ਦੱਸਾਂਗੀ। ਤਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਇਸ ਚੀਜ਼ ਦੇ ਉੱਤੇ ਕਿੱਦਾਂ ਦੀ ਚੀਜ਼ ਸੋਹਣੀ ਲੱਗੂਗੀ, ਕਿਹੜਾ ਦੁਪੱਟਾ ਸੋਹਣਾ ਲੱਗੂਗਾ। ਬਾਕੀ ਥੋੜ੍ਹੀਆਂ ਵਾਲੀਆਂ ਚੀਜ਼ਾਂ ਸਾਡੇ 'ਤੇ ਛੱਡ ਦਿਆ ਕਰੋ। ਤਾਂ ਮੈਂ ਆਪਣੀ ਜਿੰਦ ਜਾਨ ਤੋਂ ਵੀ ਜ਼ਿਆਦਾ ਮੈਂ ਐਵੇਂ ਸੋਚਦੀ ਹੁੰਦੀ ਹਾਂ ਕਿ ਮੈਂ ਹੋਰ ਵੀ ਜ਼ਿਆਦਾ ਬੈਟਰ ਬਣਾ ਕੇ ਦੇਵਾਂ। ਕੋਸ਼ਿਸ਼ ਮੇਰੀ ਇਹੀ ਰਹਿੰਦੀ ਹੈ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਕੋਈ ਵੀ ਕਮੀ ਹੁੰਦੀ ਹੈ ਵੀਡੀਓ 'ਚ ਤਾਂ ਜ਼ਰੂਰ WhatsApp ਤੇ ਜਾ ਕੇ ਮੈਸੇਜ ਕਰਿਆ ਕਰੋ, ਕਮੈਂਟਸ ਕਰਕੇ ਦੱਸਿਆ ਕਰੋ ਕਿ ਇਹ ਕਮੀ ਹੈ, ਤਾਂ ਆਪਾਂ ਨੈਕਸਟ ਟਾਈਮ ਉਹਨੂੰ ਸੁਧਾਰ ਸਕੀਏ, ਕਿਉਂਕਿ ਹਰ ਇਨਸਾਨ ਕੋਈ ਪਰਫੈਕਟ ਸ਼ੁਰੂ ਤੋਂ ਹੀ ਨਹੀਂ ਹੁੰਦਾ ਹੈਗਾ। ਆਪਾਂ ਸਟਾਰਟਿੰਗ ਕੀਤੀ ਹੈ ਕਿ ਕੰਮ ਦੀ, ਕੋਸ਼ਿਸ਼ ਕਰ ਰਹੇ ਹਾਂ ਵੀ ਵਧੀਆ ਕਰੀਏ, ਹੈ ਨਾ। ਹੋਰ ਵੀ ਜ਼ਿਆਦਾ ਵਧੀਆ ਕਰਨ ਦੇ ਲਈ ਤੁਹਾਡੇ ਸੁਝਾਵਾਂ ਦੀ ਸਾਨੂੰ ਬਹੁਤ ਜ਼ਿਆਦਾ ਨੀਡ ਹੈਗੀ, ਬਹੁਤ ਜ਼ਿਆਦਾ ਲੋੜ ਰਹਿੰਦੀ ਹੈ ਕਿ। Thank you so much.